ਹੁਣ ਆਪਾਂ ਗਹਿਣਿਆਂ ਦੀ ਗੱਲ ਕਰਦੇ ਹਾਂ। ਲੋਕ ਗਹਿਣਿਆਂ 'ਚ ਥੋੜਾ ਜਿਹਾ ਧਿਆਨ ਰੱਖ ਲਿਓ, ਜਿਨ੍ਹਾਂ ਦੀਆਂ ਫੋਟੋਆਂ ਹੈਗੀਆਂ। ਬਾਕੀ ਪੰਜਾਬ ਦੇ ਵਿੱਚ ਜਿਹੜੇ ਪ੍ਰੀਖਿਆ ਹੁੰਦੀ ਹੈ, ਉਸ ਦੇ ਵਿੱਚ ਇਹ ਆਉਂਦੇ ਹੈਗੇ ਆ। ਤਾਂ ਮੈਂ ਫੋਟੋਆਂ ਔਰ ਲਗਭਗ ਸਾਰੇ ਗਹਿਣੇ ਕਰਾ ਦੂੰਗਾ ਜਿੰਨੇ ਵੀ ਹੈਗੇ ਆ। ਆਹ ਜਿਹੜਾ ਮੁਕਟ ਹੈਗਾ ਬਈ, ਮਰਦਾਂ ਦੇ ਗਹਿਣਿਆਂ 'ਚ ਹੈ, ਮੁਕਟ ਹੈ। ਔਰ ਇਹ ਕਿੱਥੇ ਲੱਗਦਾ ਹੈਗਾ? ਸਿਰ ਤੇ। ਚੰਦਨਹਾਰ ਆ ਇਸ ਤਰੀਕੇ ਦਾ ਹੈ। ਚੰਦਨਹਾਰ ਆ ਚੰਦ ਜਿਹਾ ਬਣਿਆ ਹੋਇਆ ਹੈ, ਚੰਦ ਜਿਹਾ ਬਣਿਆ ਨਾ, ਇਹ ਚੰਦਨਹਾਰ ਹੈ ਤੇ ਐਵੇਂ ਡੋਰੀ ਜੀ ਪਾ ਕੇ ਔਰ ਪਾਇਆ ਜਾਂਦਾ ਹੈਗਾ। ਉਸ ਤੋਂ ਬਾਅਦ ਇਹ ਵੀ ਮਰਦਾਂ ਦੇ ਹੈ, ਬੀਰਬਲੀ। ਇਹ ਕੰਨ 'ਚ ਪੈਂਦਾ ਹੈ ਬਈ ਇਸ ਤਰੀਕੇ ਨਾਲ। ਬੀਰਬਾਲੀ ਯਾਨੀ ਵੀਰ ਯੋਧੇ ਸੀ ਨਾ, ਉਹ ਕੰਨਾਂ 'ਚ ਬਾਲੀਆਂ ਪਾਇਆ ਕਰਦੇ ਸੀ। ਬੀਰਬਾਲੀ, ਇਸ ਗਹਿਣੇ ਦਾ ਨਾਮ ਕੀ ਹੈ? ਬੀਰਬਾਲੀ ਹੈ। ਤੇ ਇਹਦਾ ਆਹ ਚੀਜ਼ ਹੋਣੀ ਜ਼ਰੂਰੀ ਹੈ ਇਹਦੇ 'ਚ, ਆਹ ਚੀਜ਼, ਆਹ ਚੀਜ਼, ਆਹ ਚੀਜ਼, ਠੀਕ ਹੈ, ਇਸ ਤਰੀਕੇ ਸੇ। ਵਰਨਾ ਤੁਸੀਂ ਬਾਲੀ ਤੋਂ ਯਾਦ ਰੱਖ ਲਿਓ, ਬੀਰ ਬਾਲੀ ਵੀਰ ਲੋਕ ਸੀ ਜਿਹੜੇ ਉਹ ਪਾਇਆ ਕਰਦੇ ਸੀ, ਮਹਾਰਾਜੇ ਵਗੈਰਾ ਪਹਿਲਾਂ ਪਾਇਆ ਕਰਦੇ ਸੀ ਕੰਨਾਂ 'ਚ। ਔਰ ਇਹ ਕੀ ਹੈ? ਡੂਰ ਹੈਗੇ ਹੈ ਭਾਈ, ਡੁਰ। ਇਹ ਕੀ ਹੈਗੇ? ਡੁਰ ਹੈਗੇ ਆ, ਕੰਨਾਂ 'ਚ ਪਾਉਂਦੇ ਆ ਇਹਨਾਂ ਨੂੰ ਵੀ। ਔਰ ਇਹ ਹੈ ਬਾਲੇ, ਥੋੜਾ ਵੱਡਾ ਹੁੰਦਾ। ਬਾਲੀ ਹੁੰਦੀ ਹੈ ਛੋਟੀ ਔਰ ਬਾਲਾ ਕੀ ਹੁੰਦਾ? ਥੋੜਾ ਵੱਡਾ ਹੁੰਦਾ ਹੈ। ਕਈ ਯਾਨੀ ਕਿ ਤੁਸੀਂ ਵੇਖਿਆ ਹੋਣਾ, ਕਈ ਸਿੰਗਰ ਜਾਂ ਕਈ ਲੋਕ ਇਹਨਾਂ ਪਾ ਕੇ ਰੱਖਦੇ ਆ ਬਾਲੇ, ਥੋੜੇ ਵੱਡੇ ਹੁੰਦੇ ਆ। ਕੰਨਾਂ 'ਚ ਪਾਇਆ ਜਾਂਦਾ ਹੈ, ਕੰਨਾਂ 'ਚ ਪਾਇਆ ਜਾਂਦਾ ਹੈ ਬਾਲਾ। ਅਗਲਾ ਇਹ ਹੈ ਤੁਰਾ। ਆ ਜਿਹੜਾ ਇਹ ਬਣਿਆ ਹੋਇਆ ਨਾ, ਇਹ ਐਂ ਕਰਕੇ, ਐਂ ਕਰਕੇ ਐਂ ਬਣਿਆ ਹੋਇਆ ਜਿਹੜਾ, ਇਸ ਨੂੰ ਕੀ ਕਹਿੰਦੇ ਆ? ਤੁਰਰਾ ਕਹਿੰਦੇ ਆ। ਔਰ ਜਿਹੜੇ ਆ ਹੈਗੇ ਆ, ਇਹ ਇੱਥੇ ਲੱਗਦੇ ਆ ਕੁਤਬਲੀਦਾਰ। ਕੁਤਬਲੀਦਾਰ ਹੈ, ਸਿਰ ਦੇ ਉੱਤੇ ਤੇ ਪੱਗ ਦੇ ਉੱਤੇ ਇੱਥੇ ਕਰਕੇ ਐਵੇਂ ਲੱਗਿਆ ਹੁੰਦਾ ਹੈ ਭਾਈ, ਐਵੇਂ ਉੱਤੇ ਐ ਜੱਸ ਜਾਂਦਾ ਹੈ, ਐਵੇਂ ਕਰਕੇ ਐਵੇਂ ਇੱਥੇ ਪੱਗ ਦੇ ਉੱਤੇ। ਇਸ ਨੂੰ ਕਹਿੰਦੇ ਆ ਕੁਤਬਲੀਦਾਰ ਕਹਿੰਦੇ ਆ, ਸਿਰ ਦੇ ਉੱਤੇ ਲੱਗਦਾ। ਔਰ ਇਹ ਕੈਂਠਾ ਹੈਗਾ। ਇਹ ਕੀ ਹੈ? ਕੈਂਠਾ ਹੈਗਾ। ਇਹ ਗਲੇ 'ਚ ਪੈਂਦਾ ਹੈਗਾ। ਕਲਗੀ ਵੀ ਹੁੰਦੀ ਹੈ ਇੱਕ, ਕੀ ਹੁੰਦੀ ਹੈ? ਹਾਂ, ਕਲਗੀ ਹੁੰਦੀ ਹੈ, ਸਿਰਫ ਇੱਥੇ ਲੱਗੀ ਹੁੰਦੀ ਹੈ ਐਂ ਕਰਕੇ ਬਸ ਉਤਲੇ ਪਾਸੇ ਇਹ ਐਵੇਂ ਕਰਕੇ ਥੱਲੇ ਕੁਝ ਬਣਿਆ ਹੁੰਦਾ ਔਰ ਉਤਲੇ ਪਾਸੇ ਇਸ ਤਰੀਕੇ ਦੀ ਉਹ ਹੁੰਦੀ ਹੈ, ਛੋਟੀ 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 ਬਹੁਤ ਸਾਰੀਆਂ ਬਣੀਆਂ ਹੁੰਦੀਆਂ, ਜਿਵੇਂ ਇਸ 'ਚ ਬਣੀ ਹੈ ਉਤਲੇ ਪਾਸੇ ਗੁਲਾਬੀ ਗੁਲਾਬੀ ਦਿਖ ਰਹੀ ਹੈਗੀ। ਪਰ ਉਹ ਕੀ ਹੁੰਦਾ ਹੈ ਕਿ ਉਹਦੇ 'ਚ ਸਾਈਡ ਵਾਲਾ ਸਿਸਟਮ ਨਹੀਂ ਹੁੰਦਾ, ਸਿੱਧਾ ਕੀ ਕਹਿੰਦੇ ਆ ਉਹ ਐਵੇਂ ਕਰਕੇ ਲੱਗੀ ਹੁੰਦੀ ਹੈ। ਜੇ ਕੱਲਾ ਆਪਾਂ ਇੰਨੀ ਗੱਲ ਕਰ ਲਈਏ, ਸਿਰਫ ਇੰਨੀ ਜੀ ਕਹਿ ਲਿਆ ਵਿਚਾਲੇ ਵਿਚਾਲੇ ਔਰ ਇਸ ਤਰੀਕੇ ਨਾਲ।
ਕਲਗੀ ਤਾਂ ਬਹੁਤ ਜਣਿਆਂ ਨੇ ਲਾਈ ਹੁੰਦੀ ਹੈ। ਆਪਣੇ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਦੇ ਉੱਤੇ ਜੋ ਤਸਵੀਰ ਹੈ, ਉਸ ਤੇ ਕਲਗੀਆਂ ਵਾਲਾ ਤਾਂ ਹੀ ਤਾਂ ਕਹਿੰਦੇ ਆ, ਕਿਉਂਕਿ ਉਹਨਾਂ ਨੇ ਕੀ ਲੱਗੀ ਹੁੰਦੀ ਹੈ ਪੱਗ ਉੱਤੇ? ਕਲਗੀ ਲੱਗੀ, ਉਹ ਦੇਖੋ ਉਹ ਲੱਗੀ ਹੋਈ। ਹਾਂ, ਵਿਆਹ ਵੇਲੇ ਲਾੜਾ ਹੈ, ਉਹ ਵੀ ਕਲਗੀ ਲਾਂਦਾ ਹੈਗਾ। ਹੋਰ ਗਹਿਣੇ ਹੈ, ਉਸ ਦੇ ਬਾਰੇ ਗੱਲ ਕਰੀਏ। ਤਖਤੀ ਆ ਲੋਕ ਐਂ ਕਰਕੇ ਗਲੇ 'ਚ ਪਾਉਂਦੇ ਆ ਪਈ, ਗਲੇ 'ਚ ਪਾਈ ਜਾਂਦੀ ਹੈ, ਚੌਰਸ ਜਿਹੀ ਹੁੰਦੀ ਹੈ। ਔਰ ਆ ਪੌਂਚੀ ਹੈ, ਬੰਦੇ ਵੀ ਪਾ ਲੈਂਦੇ ਆ ਇਸ ਨੂੰ, ਆ ਪਾਤਾ ਇਹਦੇ ਵਿੱਚ, ਔਰ ਇਸ ਤਰੀਕੇ ਨਾਲ ਵੀ ਹੁੰਦੇ ਆ। ਠੀਕ ਹੈ, ਪਿਛਲੇ ਪਾਸੋਂ ਐਵੇਂ ਹੋਣਗੇ ਸਾਈਡ 'ਚੋਂ, ਆ ਮਿਣਕੇ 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 ਜੀ, ਔਰ ਇਸ ਤਰੀਕੇ ਨਾਲ। ਔਰ ਆ ਪਿਛਲੇ ਪਾਸੋਂ ਕੀ ਹੈ, ਐਂ ਕਰਕੇ ਐਂ ਹੋਊਗੀ ਪੌਂਚੀ। ਔਰ ਆ ਕੀ ਹੈ? ਦੁਰਖਾ ਹੈ, ਆ ਦੁਰਖਾ ਹੈਗਾ, ਇਸ ਤਰੀਕੇ ਨਾਲ ਇਸ ਪੈਟਰਨ 'ਚ ਬਣਿਆ ਹੋਇਆ ਹੈ, ਕੰਨ 'ਚ ਪੈਂਦਾ ਹੈਗਾ। ਔਰ ਇਹ ਮੁਰਕੀਆਂ ਹੈ ਬਈ, ਮਾਮੇ ਮੁਰਕੀਆਂ ਇਸ ਤਰੀਕੇ ਨਾਲ ਬਣੀਆਂ ਹੋਣਗੀਆਂ। ਇਹ ਆ ਤਰੀਕਾ ਇਹਦਾ। ਹਾਂ, ਯਾਨੀ ਕਿ ਵੈਸੇ ਤਾਂ ਜੇ ਗੋਲ ਹੋਊਗੀ ਤਾਂ ਬਾਲੀ ਹੋ ਜੂਗੀ, ਜੇ ਐਵੇਂ ਹੋਊਗੀ ਤਾਂ ਕੀ ਹੋਊਗੀ? ਬਾਲੀ ਹੋਊਗੀ। ਔਰ ਜੇ ਕੀ ਕਹਿੰਦੇ ਆ ਥੋੜਾ ਮੋਟਾ ਔਰ ਵੱਡਾ ਹੈ ਤੇ ਕੀ ਹੋ ਗਿਆ? ਬਾਲਾ ਹੋ ਗਿਆ। ਥੋੜਾ ਮੋਟਾ ਜਿਵੇਂ ਸ਼ੇਪ ਚ ਤਾਂ ਬਾਲਾ ਹੋ ਗਿਆ ਥੋੜਾ। ਔਰ ਜੇ ਇਸ ਸ਼ੇਪ ਦੇ ਅੰਦਰ ਹੈ ਤਾਂ ਕੀ ਹੋਗੀ? ਮੁਰਕੀ ਹੋਗੀ। ਮਾਮੇ ਮੁਰਕੀਆਂ ਪਾਉਂਦੇ ਆ ਨਾ। ਹੁਣ ਆਪਾਂ ਕੀ ਕਰਦੇ ਆ, ਜਿਹੜੇ ਜਨਾਨੀਆਂ ਦੇ ਗਹਿਣੇ ਹੈ ਉਹਨਾਂ ਬਾਰੇ ਕਰੀਏ ਗੱਲ। ਕੰਨਾਂ ਦੇ ਗਹਿਣੇ, ਆ ਲੋਟਣ ਹੈ ਬਈ, ਜ਼ਿਕਰ ਆਇਆ ਕਰਦਾ ਹੈ ਲੋਟਣ, ਗਾਣਿਆਂ 'ਚ ਬੜਾ ਜ਼ਿਕਰ ਹੈ ਇਹਨਾਂ ਦਾ। ਠੀਕ ਹੈ, ਔਰ ਇਹਦੇ ਥੱਲੇ ਆ ਲੱਗਿਆ ਹੋਇਆ ਹੈਗਾ, ਲੋਟਣ ਹੈ, ਕੰਨਾਂ 'ਚ ਪੈਂਦੇ ਹੈ। ਔਰ ਆਹ ਹੈ ਪੀਪਲ ਪੱਤਾ, ਆ ਦੇਖੋ ਪੀਪਲ ਦੇ ਪੱਤੇ ਬਣੇ ਹੋਏ ਹੈ, ਪੀਪਲ ਪੱਤੀਆਂ ਕੰਨਾਂ 'ਚ ਪੈਂਦਾ ਹੈ ਔਰ ਇਸ ਤਰੀਕੇ ਨਾਲ ਬਣਿਆ, ਵਿਚਾਲੇ ਆ ਲੱਗੇ ਹੋਏ ਹੈ। ਪਰ ਆਹ ਚੀਜ਼ ਜਿਹੜੀ ਇਹਦੇ 'ਚ ਮੈਨ ਹੈ, ਆਹ ਲੱਗੀ ਹੋਏਗੀ। ਠੀਕ ਹੈ, ਬੁਝਲੀਆਂ, ਬੁਝਲੀਆਂ ਥੱਲੇ ਆ ਦੇਖੋ, ਆ ਥੱਲੇ ਕਈ ਲਟਕਦੇ ਆ, ਗੋਲ ਜਿਹਾ ਹੈਗਾ ਆ, ਔਰ ਇਹਦੇ ਥੱਲੇ ਇਸ ਤਰੀਕੇ ਨਾਲ ਕਈ ਕੀ ਕਹਿੰਦੇ ਆ ਕਿ ਲਟਕ ਰਹੇ ਆ ਬੁਝਲੀਆਂ। ਇਹ ਕਈਆਂ ਪੁਰਾਣੀਆਂ ਜਿਹੜੀਆਂ ਜਨਾਨੀਆਂ ਸੀ ਨਾ, ਉਹਨਾਂ ਦੇ ਕਈਆਂ ਦੇ ਪਈਆਂ ਹੋਈਆਂ, ਇਹ ਕੰਨ 'ਚ ਪਈਆਂ, ਔਰ ਛੋਟੇ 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 ਹੁੰਦੇ, ਪੰਜ ਸੱਤ ਜਿਹੇ ਹੁੰਦੇ ਆ ਉੱਤੇ ਥੱਲੇ ਲੱਗੇ ਹੋਏ, ਕਈ ਛੋਟੇ ਕਈ ਵੱਡੇ, ਇਸ ਤਰੀਕੇ ਨਾਲ ਬੁਝਲੀ ਹੈ। ਕੋਕਰੂ, ਆ ਕੋਕਰੂ ਹੈ, ਕੰਨਾਂ 'ਚ ਪਾਉਣ ਵਾਲੇ ਚੱਲ ਰਹੇ ਆ ਔਰ ਜਨਾਨੀਆਂ ਦੇ ਚੱਲ ਰਹੇ ਆ। ਕੋਕਰੂ ਆ ਵੇਖ ਲਓ, ਇਸ ਤਰੀਕੇ ਨਾਲ ਇਹ ਬਣਿਆ ਹੋਇਆ ਹੈ ਔਰ ਇੱਥੇ ਆ ਲੱਗੇ ਹੋਏ ਘੁੰਗਰੂ ਛੋਟੇ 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 ਕੋਕਰੂ ਦੇ। ਆ ਝੱਲੀ ਹੈ, ਇਸ ਤਰੀਕੇ ਨਾਲ ਬਣੀ ਹੋਈ ਹੈ ਗੋਲ, ਔਰ ਇਹਦੇ ਅੰਦਰ ਹੈ ਇੱਥੇ ਜਾਲੀ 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 ਵਾਲਾ ਜਿਹੜਾ ਹੈ ਉਹ ਹੈਗਾ ਝੱਲੀ ਦੇ ਅੰਦਰ। ਮਛਲੀ ਆ ਦੇਖੋ, ਮਛਲੀ ਟਾਈਪ ਬਣੀ ਹੋਈ ਹੈ ਐਵੇਂ ਕਰਕੇ ਕੰਨ ਚ ਪਾਉਣ ਵਾਲੀ।
ਠੀਕ ਹੈ, ਇੱਕ ਨੱਕ 'ਚ ਵੀ ਪੈ ਜਾਂਦੀ ਹੈਗੀ ਹੈ, ਪਰ ਉਹ ਆਪਾਂ ਬਾਅਦ 'ਚ ਵੇਖਾਂਗੇ। ਪਹਿਲਾਂ ਇਹਨੂੰ ਵੇਖੋ, ਮਛਲੀ ਆ ਹੈਗੀ ਹੈ। ਮਛਲੀ ਦਾ ਡਿਜ਼ਾਈਨ ਹੁੰਦਾ ਹੈ। ਆਹ ਕੀ ਹੈ? ਮੋਰ ਫੁਨਵਰ ਹੈ, ਮੋਰ ਫੁਨਵਰ ਹੈ, ਕੰਨ 'ਚ ਪੈਣ ਵਾਲਾ। ਔਰ ਆ ਰਿਹਾ ਮੋਰ ਬਣੇ ਹੋਏ ਨੇ ਦੋਨੋਂ, ਇਹ ਕੰਨ 'ਚ ਪੈਂਦੇ, ਕੰਨ 'ਚ ਮੋਰ ਵਾਲਾ ਡਿਜ਼ਾਈਨ। ਮਤਲਬ ਨੇਚਰ ਦਾ ਇੰਨਾ ਫਰਕ ਹੈ। ਨੇਚਰ 'ਚ ਚੀਜ਼ ਹੈਗੀ ਆ, ਮੱਛੀ ਹੈਗੀ ਹੈ, ਮੋਰ ਹੈਗੇ ਆ, ਉਹ ਡਿਜ਼ਾਈਨ ਬਣੇ ਆ। ਕਰਨ ਫੂਲ ਤੇ ਢੇਦੂ, ਇਹ ਕਰਨ ਫੂਲ ਤੇ ਢੇਦੂ ਆ। ਆਹ ਵਾਲਾ ਆ ਵੇਖਿਆ ਹੋਣਾ ਤੁਸੀਂ, ਕੰਨ 'ਚ ਪਾਉਣ ਵਾਲਾ ਵੱਡਾ ਹੈ ਇਹ, ਸਿੱਧਾ ਹੀ ਇਸ ਤਰੀਕੇ ਦਾ। ਕਈਆਂ ਨੇ ਵੱਡੇ ਵੱਡੇ ਪਾਏ ਹੁੰਦੇ ਹੈਗੇ ਆ। ਠੀਕ ਹੈ, ਇਸ ਨੂੰ ਕਰਨ ਫੂਲ ਤੇ ਢੇਦੂ ਕਹਿੰਦੇ ਆ। ਔਰ ਇਹ ਬਾਲੀ ਹੈ ਭਈ, ਪਤਲੀਆਂ ਜਿਹੀਆਂ ਬਾਲੀਆਂ ਪਾਈਆਂ ਹੁੰਦੀਆਂ ਕੰਨਾਂ ਦੇ ਅੰਦਰ, ਨਿੱਕੀਆਂ ਨਿੱਕੀਆਂ ਜਵਾਕੜੀਆਂ ਜੇ ਕੁੜੀਆਂ ਜ਼ਿਆਦਾ ਪਾਉਂਦੀਆਂ, ਛੋਟੀ ਬੱਚੀਆਂ ਨਾ ਜੋ ਪਾਉਂਦੀਆਂ, ਵੱਡੇ ਵੀ ਪਾਉਂਦੇ ਆ। ਇਸ ਤਰੀਕੇ ਨਾਲ ਕਈ, ਯਾਨੀ ਆਹ ਕੰਨ ਦੇਖੋ ਇਹਨੇ ਕਿੰਨੇ ਮੋਹਰੇ ਕਢਾਏ ਹੈਗੇ ਆ। ਤੇ ਆਹ ਦੇਖ ਲਓ, ਆਹ ਬਾਲੀ ਪਈ ਹੋਈ ਹੈ, ਬਾਲੀ ਗੋਸ਼ਵਾਰਾ ਵੀ ਕਹਿੰਦੇ ਆ। ਦੇਖੋ ਆਹ ਪਿਆ ਹੋਇਆ, ਕੰਨ ਵੀ ਥੋੜਾ ਜਿਹਾ ਟੇਢਾ ਹੈਗਾ, ਬਾਲੀ ਟਾਈਪ ਦੀ ਚੀਜ਼ ਹੈਗੀ ਹੈ, ਗੋਸ਼ਵਾਰਾ। ਆਹ ਫੁੰਮੀ ਹੈ। ਆਹ ਕੀ ਹੈ? ਫੁੰਮੀ ਦੇ ਥੱਲੇ ਯਾਨੀ ਕਿ ਲਟਕਣ ਜਿਹੀ ਲੱਗੀ ਦੀ ਹੈਗੀ ਹੈ, ਥੱਲੇ ਫੁੰਮਣ ਜਿਹੇ ਲੱਗੇ ਦੇ ਹੈ, ਥੱਲੇ ਫੁੰਮਣ ਜਿਹੇ ਲੱਗੇ ਹੈ, ਫੁੰਮਣ ਟਾਈਪ ਹੈ ਜੋ ਚੀਜ਼ ਲੱਗੀ ਹੋਈ ਹੈ, ਤਾਂ ਫੁੰਮੀ ਹੈਗਾ ਆ ਕੰਨ 'ਚ ਪੈਣ ਵਾਲੀ। ਆਹ ਬਾਲੀਆਂ ਹੈਗੀਆਂ, ਬਾਲੀਆਂ ਤਾਂ ਸਾਰੇ ਵੱਡੀ ਬਾਲੀਆਂ ਛੋਟੀਆਂ, ਬਾਲਾ ਵੱਡਾ ਹੋ ਜਾਊਗਾ, ਬਾਲੀ ਛੋਟੀ ਹੋ ਜਾਊਗੀ। ਔਰ ਇਹ ਕੰਟਲਾ ਹੈ ਬਈ, ਕੰਟਲਾ ਦੇਖੋ ਕਿਵੇਂ ਬਣਿਆ ਹੈ, ਸ਼ੇਪ ਪੈਂਦੀ, ਇਸ ਸ਼ੇਪ ਦੇ ਵਿੱਚ ਜੋ ਡਿਜ਼ਾਈਨ ਆ ਰਿਹਾ ਉਹ ਕੀ ਹੈ? ਕੰਟਲਾ ਹੈ। ਹੁਣ ਤਾਂ ਕੀ ਹੈ ਕਿ ਅਗਲਾ ਕਹਿੰਦਾ ਬਾਲੀਆਂ ਦਿਖਾ ਦਿਓ, ਆਪਾਂ ਜਾਂਦੇ ਹਾਂ ਸਿੱਧੀਆਂ ਬਾਲੀਆਂ ਦਿਖਾ ਦਿੰਦੇ ਹਾਂ, ਡਿਜ਼ਾਈਨ ਸਾਰੇ ਮਿਲ ਜਾਣਗੇ, ਬਾਲੀਆਂ ਹੀ ਕਹਿ ਦਿੰਦੇ ਆ ਬਸ, ਆਹ ਕੰਟਲਾ ਹੈਗਾ। ਪਰ ਹੁਣ ਤੁਹਾਨੂੰ ਤਾਂ ਇੰਨੇ ਮੈਂ ਯਾਦ ਕਰਾ ਦੇਣੇ ਆ, ਤੁਹਾਨੂੰ ਪਤਾ ਲੱਗ ਜਾਊਗਾ। ਆ ਹੈਗਾ ਜਿਹੜਾ ਸਿਰ ਦੇ ਗਹਿਣੇ, ਆ ਟਿੱਕਾ ਹੈ, ਸਿਰ ਦੇ ਵਿੱਚ ਐਂ ਕਰਕੇ ਡਿਜ਼ਾਈਨ ਹੈ ਔਰ ਪਿੱਛੇ ਤੱਕ ਹੁੰਦਾ ਐਂ ਕਰਕੇ ਐਂ, ਔਰ ਉੱਥੇ ਉਹ ਸਿੱਧਾ ਮਾਂਗ ਚ ਭਰ ਕੇ ਇੱਥੇ ਖਾਲੀ ਥਾਂ ਤੇ ਔਰ ਸਿੱਧਾ ਇਹ ਟਿੱਕਾ ਹੈ। ਕਸਕਾ ਵੀ ਕਹਿੰਦੇ, ਕਸਕਾ ਵੀ ਇਸੀ ਟਾਈਪ ਦਾ ਹੁੰਦਾ ਹੈ, ਟਿੱਕੇ ਟਾਈਪ ਦਾ ਹੀ ਕਸਕਾ ਹੈ ਜੋ ਹੁੰਦਾ ਹੈ। ਆਹ ਸੱਗੀ ਫੁੱਲ ਹੈ, ਆਹ ਥੋੜਾ ਉੱਚਾ ਹੁੰਦਾ ਹੈ, ਇੱਥੇ ਦਿਖ ਰਿਹਾ ਐਵੇਂ ਉੱਚਾ, ਔਰ ਇਹਦੇ ਸਾਈਡ 'ਚ ਆਹ ਛੋਟਾ ਔਰ ਇਧਰਲੇ ਪਾਸੇ ਛੋਟਾ ਹੈ, ਤਿੰਨ ਹੈ ਥੋੜਾ, ਹਾਂ ਉੱਚਾ ਜਿਹਾ ਬਣਿਆ ਹੁੰਦਾ ਐਵੇਂ ਕਰਕੇ, ਐਵੇਂ ਸਿਰ ਦੇ ਉੱਤੇ ਲਾ ਦਿੰਦੇ ਆ, ਦੋ ਛੋਟੇ ਛੋਟੇ ਹੁੰਦੇ ਆ ਸਾਈਡ ਆ ਰਿਹਾ, ਇਹਨੂੰ ਕਹਿੰਦੇ ਆ ਸੱਗੀ ਫੁੱਲ। ਸਿਰ ਤੇ ਲਾਉਣ ਵਾਲਾ ਗਹਿਣਾ ਹੈ ਔਰਤਾਂ ਦਾ, ਇਹ ਔਰਤਾਂ ਦੇ ਗਹਿਣੇ ਚੱਲ ਰਹੇ। ਝੂਮਰ, ਆਹ ਝੂਮਰ ਹੈ, ਝੂਮਰ ਟਾਈਪ ਬਣਿਆ ਹੋਇਆ ਆ ਰਿਹਾ, ਇੱਥੇ ਲੱਗਿਆ ਹੋਇਆ ਸਾਈਡ 'ਚ।
ਦਾਮਨੀ, ਦੌਣੀ ਆ ਮੱਥੇ ਉੱਤੇ ਐਂ ਕਰਕੇ ਐਵੇਂ ਆਉਂਦੀ ਹੈ ਬਈ, ਐਂ ਕਰਕੇ ਐ ਮੱਥੇ ਉੱਤੇ ਐਂ ਕਰਕੇ ਆ ਜਾਊਗੀ ਔਰਤਾਂ ਦੇ, ਦਾਮਨੀ ਦੌਣੀ ਆ ਜਾਊਗੀ। ਔਰ ਇਹ ਭਰਵੱਟਾ ਹੈ, ਅੱਖ ਦੇ ਉੱਤੇ ਨਾ ਐਂ ਕਰਕੇ ਟਿੱਕੀਆਂ ਸਿਤਾਰੇ ਬਣੇ ਦੇ ਹੈਗੇ ਆ, ਸਿਤਾਰੇ ਜੇ ਲਾਏ ਦੇ ਅੱਖ ਦੇ ਉੱਤੇ, ਅੱਖ ਦੇ ਉੱਤੇ ਐਂ ਕਰਕੇ ਨਾ ਚਮਕੀਲੇ ਜਿਹੇ ਸਿਤਾਰੇ ਜਿਹੜੇ ਆ ਉਹ ਲਾਉਂਦੀਆਂ ਨੇ ਕਈ ਜਨਾਨੀਆਂ ਉੱਤੇ ਐਂ ਕਰਕੇ। ਆਹ ਦੇਖੋ ਇੱਥੇ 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 ਛੋਟੇ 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 ਲਾਈ ਦੇ ਹੈਗੇ ਆ। ਇਹ ਕੀ ਹੈ? ਭਰਵੱਟਾ, ਇਹਨੂੰ ਭਰਵੱਟਾ ਕਹਿੰਦੇ ਆ। ਆਈਬ੍ਰੋ, ਆਈਬ੍ਰੋ ਤਾਂ ਜਿਹੜਾ ਹੈ ਅੰਗਰੇਜ਼ੀ ਦਾ ਸ਼ਬਦ ਹੈ, ਪੰਜਾਬੀ ਚ ਕਹਿੰਦੇ ਭਰਵੱਟੇ ਕਹਿੰਦੇ ਆ, ਤੇ ਇਹਦੇ ਉੱਤੇ ਜੋ ਲਗਾਇਆ ਜਾਂਦਾ ਇਹ ਭਰਵੱਟਾ ਹੈਗਾ। ਹੁਣ ਨੱਕ ਦੇ ਗਹਿਣੇ, ਨੱਕ ਦੇ ਗਹਿਣੇ ਚ ਇਹ ਕੀ ਹੈ? ਮਛਲੀ। ਇਹ ਕੀ ਹੈ? ਮਛਲੀ ਹੈਗੀ ਆ, ਔਰ ਇੱਥੇ ਪਾਈ ਜਾਂਦੀ ਆ ਨੱਕ ਦੇ ਵਿਚਾਲੇ, ਇੱਥੇ ਐ ਕਰਕੇ ਮਛਲੀ ਪਾਉਂਦੇ ਆ। ਔਰ ਇਹ ਮੋਰਨੀ ਹੈ, ਇਹ ਮੋਰ ਬਣਿਆ ਹੋਇਆ ਐ ਕਰਕੇ ਐ, ਇੱਥੇ ਮੋਰ ਬਣਿਆ ਹੋਇਆ ਹੈ, ਮੋਰਨੀ। ਤਾਂ ਇਹ ਧਿਆਨ ਰੱਖਣਾ ਹੈ ਵੀ ਮਛਲੀ ਹੈ ਉਹ ਕਿਹੜੀ ਕਿਹੜੀ ਥਾਂ ਪਾਈ ਜਾਂਦੀ ਹੈ, ਮੋਰਨੀ ਹੈ ਕਿਹੜੀ ਕਿਹੜੀ ਥਾਂ ਪਾਈ ਜਾਂਦੀ ਹੈ, ਕਨਫਿਊਜ਼ ਨਹੀਂ ਹੋਣਾ ਬਈ ਇਹ ਤਾਂ ਉਸੇ ਸਾਈਡ ਪਾਈ ਜਾਂਦੀ, ਉਸ ਸਾਈਡ ਨਹੀਂ ਪਾਈ ਜਾਂਦੀ। ਡਿਜ਼ਾਈਨ ਹੈ। ਔਰ ਆਹ ਲਟਕਣ, ਇਹ ਕੀ ਹੈ? ਲਟਕਣ ਐਵੇਂ ਕਰਕੇ ਐਵੇਂ ਨੱਕ 'ਚ ਪਾਇਆ ਤਾਂ ਹੈਗਾ, ਆ ਲਟਕ ਰਿਹਾ ਹੈਗਾ। ਕਈ ਪਾ ਕੇ ਰੱਖਦੀਆਂ ਲਟਕਣ, ਹਜੇ ਵੀ ਪਾ ਕੇ ਰੱਖਦੀਆਂ ਐ ਕਰਕੇ, ਇੱਕ ਨੱਥ ਜੀ ਕਹਿ ਦਿੰਦੇ ਹੈਗੇ ਜੀ ਉਹ। ਆਹ ਹੈ ਫਲੀ, ਇਸ ਤਰੀਕੇ ਨਾਲ ਬਣਿਆ ਹੋਇਆ ਹੈ, ਨੱਕ 'ਚ ਪੈਣ ਵਾਲਾ ਹੈਗਾ ਫਲੀ। ਔਰ ਆਹ ਹੈ ਬੁਲਾਕ ਕਹਿ ਲਓ, ਬੁਲਕ ਕਹਿ ਲਓ, ਕੁਝ ਵੀ ਕਹਿ ਲਓ, ਬੁਲਾਕ ਇਸ ਤਰੀਕੇ ਨਾਲ ਬਣਿਆ ਹੋਇਆ ਇੱਥੇ ਪਾਇਆ ਜਾਂਦਾ ਹੈ। ਬੁਲਾਕ ਲਿਖਿਆ ਹੋ ਸਕਦਾ, ਕਈ ਥਾਂ ਬੁਲਕ ਲਿਖਿਆ ਹੋਇਆ ਹੈ ਉਹ। ਹੁਣ ਇਹ ਕੀ ਹੈ? ਨੱਥ ਹੈ। ਆ ਨੱਥ ਅਜੇ ਵੀ ਜਿਹੜੀ ਲਾੜੀ ਹੁੰਦੀ ਹੈ ਉਹਦੇ ਪਾਈ ਹੁੰਦੀ ਹੈ ਕਰਕੇ ਐ ਸਾਈਡ 'ਚ। ਔਰ ਆਹ ਲੌਂਗ ਹੈ ਬਈ, ਆਹ ਕੀ ਹੈ? ਨੱਕ 'ਚ ਪਿਆ ਹੋਇਆ ਲੌਂਗ ਪਾਇਆ ਦਾ ਆ ਰਿਹਾ ਨੱਕ 'ਚ, ਲੌਂਗ ਮਾਰੇ ਲਿਸ਼ਕਾਰੇ ਆ ਰਿਹਾ। ਤੀਲੀ, ਅਗਲਾ ਕਿਹੜਾ? ਤੀਲੀ ਹੈ। ਆ ਬਸ ਤੀਲੀ ਜੀ, ਤੀਲੀ ਕਹਿ ਲਓ, ਡੰਡੀ ਕਹਿ ਲਓ, ਪਹਿਲਾਂ ਪਹਿਲਾਂ ਪਾਉਂਦੇ ਹੈ ਉਹ ਇੱਕ ਵਾਰ ਆ ਤੀਲੀ ਜੀ ਪਾਇਆ ਕਰਦੇ ਆ ਪਹਿਲਾਂ, ਹਲਕੀ ਜੀ ਹੁੰਦੀ ਹੈ, ਨੱਕ 'ਚ ਪਾ ਦਿੰਦੇ ਆ ਤੀਲੀ। ਔਰ ਉਸ ਨਾਲ ਕੀ ਹੁੰਦਾ, ਨੱਕ ਦਾ ਜਿਹੜਾ ਮੋਹਰਾ ਹੁੰਦਾ ਉਹ ਬੰਦ ਨਹੀਂ ਹੁੰਦਾ ਔਰ ਚੌੜਾ ਨਹੀਂ ਹੁੰਦਾ। ਜਿੰਨਾ ਹੈਵੀ ਹੈ ਇੱਥੇ ਇੱਥੇ ਜਿੰਨੇ ਹੈਵੀ ਗਹਿਣੇ ਆਪਾਂ ਪਾਉਂਦੇ ਹਾਂ, ਉਹਦੇ ਨਾਲ ਨੱਕ ਵਾਲੇ ਜਿਹੜੇ ਮੋਹਰੇ ਹੈ ਉਹ ਕੀ ਹੁੰਦੇ ਆ? ਵੱਡੇ ਹੁੰਦੇ ਜਾਂਦੇ ਹੈਗੇ। ਤਾਂ ਪਹਿਲਾਂ ਪਹਿਲਾਂ ਇਹ ਤੀਲੀਆਂ ਵਗੈਰਾ ਹੈ ਉਹ ਪਾਈਆਂ ਜਾਂਦੀਆਂ ਛੋਟਾ, ਤਾਂ ਕਿ ਮੋਹਰਾ ਬਰਕਰਾਰ ਰਹੇ ਔਰ ਛੋਟਾ ਰਹੇ।
ਔਰ ਇਹ ਕੋਕਾ ਹੈ ਜੀ, ਕੋਕਾ ਇਸ ਤਰੀਕੇ ਨਾਲ ਬਣਿਆ ਹੁੰਦਾ ਹੈ ਔਰ ਇਹ ਚਮਕਣਾ ਜਿਹਾ ਹੁੰਦਾ, ਚਮਕਦਾ ਜਿਹਾ ਰਹਿੰਦਾ ਹੈਗਾ। ਅਜੇ ਵੀ ਆ ਪੈਟਰਨ ਚ ਹੈ ਕੋਕਾ ਤਾਂ ਹੈ। ਹੁਣ ਆ ਗਲੇ ਦੇ ਗਹਿਣੇ, ਐਸੀ ਤਬੀਤ ਹੈ, ਵੱਖਰੇ ਵੱਖਰੇ ਤਬੀਤ ਹੈਗੇ ਹੈ। ਇਸ ਤਰੀਕੇ ਦਾ ਵੀ ਤਬੀਤ ਹੈ, ਇਸ ਤਰੀਕੇ ਦਾ ਵੀ ਹੈ, ਇਸ ਤਰੀਕੇ ਦਾ, ਇਸ ਤਰੀਕੇ ਦੇ ਸਾਰੇ ਤਬੀਤ ਦੇ ਪ੍ਰਕਾਰ ਹੈਗੇ ਹੈ। ਤਬੀਤ ਤਾਂ ਹਜੇ ਵੀ ਮਿਲ ਜਾਣਗੇ ਤੁਹਾਨੂੰ, ਕਈਆਂ ਨੇ, ਕਈ ਪਾਉਂਦੇ ਆ ਲੋਕ। ਆਹ ਸਿਲਵੱਟਾ ਹੈ। ਆਹ ਕੀ ਹੈ? ਸਿਲਵੱਟਾ ਹੈ। ਇਸ ਤਰੀਕੇ ਨਾਲ ਪਾਇਆ ਹੋਇਆ, ਤਬੀਤ ਟਾਈਪ ਦਾ ਬਣਿਆ ਦਾ, ਡਿਜ਼ਾਈਨ ਬਣਿਆ ਦਾ ਔਰ ਡੋਰੀ ਨਾਲ ਕੀ ਹੈ ਬਣਿਆ ਦਾ ਸਿਲਵੱਟਾ। ਇਹ ਕੰਡੀ ਹੈ, ਇਸ ਨੂੰ ਕੀ ਕਹਿੰਦੇ ਆ? ਕੰਡੀ ਕਹਿੰਦੇ ਆ। ਤੇ ਵਿੱਚੋਂ ਕੀ ਕਹਿੰਦੇ ਆ, ਖੁੱਲ ਕੇ ਤਬੀਤ ਪਾਣਾ ਹੋਵੇ ਤਾਂ ਵੀ ਪੈ ਜਾਂਦਾ ਹੈਗਾ, ਜਾਂ ਵੈਸੇ ਇਹ ਕੀ ਹੈ, ਠੋਸ ਵੀ ਬਣ ਸਕਦਾ ਹੈ। ਇਹਨੂੰ ਕੀ ਕਹਿੰਦੇ ਆ? ਕੰਡੀ ਕਹਿੰਦੇ ਆ। ਗਲੇ 'ਚ ਪੈਣਗੇ ਆ ਸਾਰੇ, ਕਿੱਥੇ ਪੈਣਗੇ? ਗਲੇ 'ਚ। ਔਰ ਆਹ ਮੋਹਨ ਮਾਲਾ ਹੈ। ਇਹ ਕਿਹੜੀ ਹੈ? ਮੋਹਨ ਮਾਲਾ ਹੈ। ਇਸ ਤਰੀਕੇ ਨਾਲ ਮਾਲਾ ਹੀ ਮਾਲਾ, ਤਿੰਨ ਚਾਰ ਮਾਲਾ ਜੀਆਂ ਪਾਈਆਂ ਹੁੰਦੀਆਂ, ਮੋਹਨ ਮਾਲਾ। ਆ ਜੁਗਨੀ ਹੈ ਬਈ, ਜੁਗਨੀ ਗਲ 'ਚ ਪਾਉਣ ਵਾਲਾ ਗਹਿਣਾ ਇਸ ਤਰੀਕੇ ਦਾ। ਥੋੜਾ ਬਹੁਤ ਪੈਟਰਨ ਚੇਂਜ ਵੀ ਹੋ ਸਕਦਾ, ਕੁੱਲ ਮਿਲਾ ਕੇ ਆਹੀ ਰਹੂਗਾ। ਡਿਜ਼ਾਈਨ ਥੋੜਾ ਬਹੁਤ ਚੇਂਜ ਵੀ ਹੋ ਸਕਦਾ, ਪਰ ਇਹੀ ਹੈ ਜੁਗਨੀ। ਔਰ ਆਹ ਹੈ ਚੰਪਾ ਕਲੀ। ਆਹ ਦੇਖੋ, ਆ ਬਣੀਆਂ ਦੀਆਂ ਕਾਲੇ ਡੋਰੇ ਦੇ ਅੰਦਰ ਮੜਿਆ ਦਾ ਹੈ ਧਾਤੂ, ਕਾਲੇ ਦੇ ਅੰਦਰ ਮੜਿਆ ਦਾ ਹੈ। ਆ ਪਾਈ ਦੇ ਐ ਕਰਕੇ ਐ ਸਾਰੇ ਆ ਬਣੇ ਦੇ ਹੈ। ਇਹ ਚੰਪਾ ਕਲੀ ਹਾਰ ਹੈ ਭਾਈ, ਗਲ ਚ ਪਾਉਂਦੇ ਆ ਲੋਕ। ਇਹਨੂੰ ਕਹਿੰਦੇ ਹੱਸ ਜਾਂ ਹੱਸੀ। ਆ ਦੇਖੋ, ਐਵੇਂ ਸਿੱਧਾ ਐ ਕਰਕੇ ਐ ਕਰਕੇ ਗਲ ਚ ਪੈ ਜਾਂਦਾ ਐਵੇਂ, ਠੀਕ ਹੈ। ਇਸ ਨੂੰ ਐ ਕਰਕੇ ਗਲ ਚ ਪੈਂਦਾ ਆ ਰਿਹਾ ਹੱਸੀ। ਆ ਮੋਹਰਾ ਹੈ, ਮੋਹਰਾਂ ਨਾਲ ਬਣਿਆ ਦਾ ਹੈ, ਮੋਹਰਾਂ ਨਾਲ ਬਣਿਆ ਦਾ। ਦੇਖੋ, ਆ ਧਾਗਾ ਹੈ, ਕਾਲਾ ਧਾਗਾ, ਕਾਲੇ ਧਾਗੇ ਦੇ ਅੰਦਰ ਮੋਹਰਾਂ ਜਿਹੜੀਆਂ ਲੱਗੀਆਂ ਦੀਆਂ, ਮੋਹਰਾਂ ਗਲ ਚ ਪਾਉਣ ਵਾਲਾ ਹੈਗਾ। ਔਰ ਆਹ ਹੈ ਸਿੰਘ ਤਵੀਤ। ਆ ਦੇਖੋ, ਆ ਸਿੰਘ ਜੇ ਹੈਗੇ ਹੈ, ਲੋਕ ਪਾਇਆ ਕਰਦੇ ਸੀ ਤਬੀਤ ਟਾਈਪ। ਆ ਬਣਿਆ ਹੋਇਆ, ਆ ਬਣਿਆ ਹੋਇਆ ਸਿੰਘ ਤਵੀਤ ਹੈਗਾ। ਪਹਿਲਾਂ ਲੋਕ ਪਾ ਕੇ ਰੱਖਦੇ ਸੀ, ਪਤਾ ਕਿੰਦਾ ਦੰਦ ਹੈ, ਪਾ ਲਓ, ਇਹਦਾ ਦੰਦ ਪਾ ਲਓ, ਉਹਦਾ ਇਹ ਪਾ ਲਓ, ਉਹ ਪਾ ਲਓ। ਆ ਸਿੰਘ ਤਵੀਤ ਹੈ, ਇਸ ਟਾਈਪ ਦਾ ਹੈਗਾ ਗਲ ਚ ਪਾਉਣ ਵਾਸਤੇ। ਰਾਣੀ ਹਾਰ ਆ ਦੇਖੋ, ਤਾਂ ਹੀ ਤਾਂ ਕਹਿੰਦੇ ਰਾਣੀ ਹਾਰ ਬਣਵਾਉਣਾ, ਕਿੰਨਾ ਹੈਵੀ ਹੈਗਾ, ਕਿੰਨਾ ਹੈਵੀ ਆ। ਦੇਖੋ ਕਿੰਨੀਆਂ ਲੜੀਆਂ ਇਹਦੇ ਵਿੱਚ। ਇਹ ਤਾਂ ਬਸ ਉੱਥੇ ਉਸ ਟਾਈਮ ਉਹਨਾਂ ਨੇ ਪਾਈਆਂ ਹੁੰਦੀਆਂ, ਆਰਟੀਫਿਸ਼ੀਅਲੀ ਪਾਏ ਹੁੰਦੇ ਹੈਗੇ ਆ, ਜਾਂ ਕਈ ਜਿਨ੍ਹਾਂ ਕੋਲ ਬਹੁਤ ਜਿਹੜਾ ਸੋਨਾ ਹੈ ਉਹਨਾਂ ਨੇ ਪਾਇਆ ਹੁੰਦਾ, ਜਾਂ ਪੁਰਾਣੀਆਂ ਫਿਲਮਾਂ 'ਚ ਹੀਰੋਇਨ ਸੀ ਜਿਹੜੀ ਉਹ ਬਣੀ ਹੁੰਦੀ ਸੀ ਪਰੀ, ਅਪਸਰਾ ਵਗੈਰਾ, ਉਹ ਹੈ ਜੇ ਰਾਣੀ ਹਾਰ ਪਾ ਪਾ ਕੇ ਰੱਖਦੇ ਸੀ, ਉਸ ਨਾਲ ਥੋੜੀ ਫੀਲਿੰਗ ਆਉਂਦੀ ਸੀ ਕੋਈ ਰਾਣੀ ਮਹਾਰਾਣੀ ਦੀ। ਆਹ ਸੀ ਮਟਰ ਮਾਲਾ, ਇਹ ਮਟਰ ਮਾਲਾ ਹੈ, ਐਵੇਂ ਬਣੇ ਦੇ ਹੈ ਮਟਰਾਂ ਦੇ ਦਾਣੇ ਵਾਲੀ ਤਰ੍ਹਾਂ ਮਟਰ ਮਾਲਾ ਹੈ।
ਗੁਲਬੰਦ, ਇਹ ਗੁਲਬੰਦ ਹੈ ਜੀ। ਪੱਟੀ ਹੈ ਲਾਲ ਰੰਗ ਦੀ, ਮਖਮਲ ਦੀ ਪੱਟੀ ਹੈ, ਉਹਦੇ ਉੱਤੇ ਆ ਧਾਤੂ ਜੜੀ ਦੀ ਹੈ, ਸੋਨਾ ਉੱਤੇ ਜੜਿਆ, ਥੱਲੇ ਪੱਟੀ ਹੈ ਔਰ ਪੱਟੀ ਦੇ ਅੰਦਰ ਗੁਲੂ ਬੰਦ ਹੈ। ਆ ਪੱਟੀ ਅੰਦਰ ਜੁੜਿਆ ਔਰ ਐਂ ਕਰਕੇ ਐ ਪਾ ਲੈਂਦੇ ਆ ਰਿਹਾ। ਆ ਪਈ ਹੈ ਗੁਲੂਬੰਦ। ਇਹ ਗਲੇ ਵਾਲੇ ਸੀ। ਵੈਸੇ ਤਾਂ ਦੂਰੋਂ ਹੀ ਪਤਾ ਲੱਗਦੇ ਹੋਣੇ ਆ ਕਿਹੜੇ ਕਿਹੜੇ ਹੈ। ਹੱਥ ਦੇ ਗਹਿਣੇ, ਇਹ ਗੋਖਰੂ ਹੈ। ਇਹ ਥੋੜਾ ਇਸ ਟਾਈਪ ਦਾ ਆ ਰਿਹਾ, ਇਸ ਟਾਈਪ ਦਾ, ਐਵੇਂ ਐਵੇਂ ਅੱਡ ਅੱਡ ਹੁੰਦੇ। ਇਹ ਤਿੰਨ ਤਿੰਨ ਚਾਰ ਚਾਰ ਇਕੱਠੇ ਪਾਏ ਹੁੰਦੇ ਕਈ ਵਾਰ ਜਨਾਨੀਆਂ ਨੇ। ਸਾਰੇ ਕੰਗਣ ਕੰਗਣੀ ਕਹਿ ਦਿੰਦੇ ਆ, ਕੰਗਣ ਹੀ ਕਹਿ ਦਿੰਦੇ ਆ ਬਸ। ਚੂੜੀਆਂ ਤਾਂ ਕਈ ਕੀ ਹੈ ਕਿ ਇਸ ਟਾਈਪ ਦੀ ਚੂੜੀ ਹੁੰਦੀ ਹੈ, ਉਹਦੇ ਵਿੱਚ ਇਸ ਟਾਈਪ ਦਾ ਇਹ ਬਣਿਆ ਹੁੰਦਾ ਆ, ਠੀਕ ਹੈ ਨਾ? ਤੇ ਇਹ ਕੀ ਹੈ? ਗੋਖਰੂ ਕਹਿੰਦੇ ਆ ਇਹਨੂੰ। ਇਸ ਟਾਈਪ ਦਾ ਵੀ ਹੋ ਸਕਦਾ ਹੈ ਗੋਖਰੂ ਹੈ ਜਿਹੜਾ। ਇਹ ਬਾਂਕਾ ਹੈਗਾ, ਹੱਥ ਦਾ ਗਹਿਣਾ ਹੈ, ਬਾਂਕਾ। ਹਾਂ, ਇੱਥੇ ਬਾਂਕੀਆਂ ਕਹਿੰਦੇ ਆ ਬਾਗੜੀ ਚ, ਰਾਜਸਥਾਨੀ ਚ। ਅਗਰ ਤੁਸੀਂ ਆਪਣੇ ਰਾਜਸਥਾਨੀ ਚ ਜਿਹੜੇ ਗਹਿਣੇ ਆ ਨਾ, ਉਹੀ ਮਤਲਬ ਉਹਦੇ ਚੋਂ ਕਾਫੀ ਯਾਨੀ ਕਿ ਹੈ, ਕਿਉਂਕਿ ਨਾਲ ਲੱਗਦੇ ਰਾਜਸਥਾਨ ਵਗੈਰਾ ਸੱਭਿਆਚਾਰ ਉੱਤਰ ਭਾਰਤ ਦਾ ਜਿਹੜੇ ਨੇੜੇ ਤੇੜੇ ਮਿਲਦੇ ਆ, ਤੇ ਉਹਦੇ ਗਹਿਣੇ ਜਿਹੜੇ ਹੈਗੇ ਆ ਉਹ ਥੋੜੇ ਬਹੁਤ ਮਿਲਦੇ ਹੈਗੇ ਆ। ਆਹ ਗਜਰਾ ਹੈ ਬਈ, ਥੱਲੇ ਪਾਸੇ ਆ ਚੂੜੀ ਹੈ, ਚੂੜੀ ਦੇ ਉੱਤੇ ਇਸ ਤਰੀਕੇ ਨਾਲ ਆ ਕਲਾਕਾਰੀ ਜੋ ਕੀਤੀ ਦੀ ਹੈ, ਉਤਲੇ ਪਾਸੇ ਧਾਤੂ ਲੱਗਿਆ ਦਾ ਹੈਗਾ। ਗਜਰਾ, ਇੱਕ ਗਜਰਾ ਉਹ ਬਾਲਾਂ 'ਚ ਪਾਉਣ ਵਾਲਾ ਵੀ ਹੁੰਦਾ ਹੈਗਾ, ਫੁੱਲਾਂ ਦਾ ਪਾ ਦਿੰਦੇ ਆ, ਔਰ ਇਹ ਗਜਰਾ ਹੱਥ 'ਚ ਪਾਉਣ ਵਾਲਾ ਹੈਗਾ। ਇਹ ਪਰੀਬੰਦ ਹੈ ਜੀ, ਇਸ ਤਰੀਕੇ ਦਾ ਚੂੜੀ ਟਾਈਪ ਬਣਿਆ ਹੋਇਆ ਸਿੱਧਾ, ਹੱਥ 'ਚ ਪਾਉਣ ਵਾਲਾ ਹੀ ਹੈਗਾ। ਇਹ ਵੀ ਹੱਥਾਂ ਵਾਲਾ ਹੀ ਚੱਲ ਰਿਹਾ, ਹੱਥ ਵਾਲਾ ਹੈ ਸਾਰਾ ਇਹ। ਹੁਣ ਅਗਲੇ ਆ ਪੈਰਾਂ ਦੇ ਹੈ ਘੁੰਗਰੂ, ਇਹਨਾਂ ਦੀ ਆਵਾਜ਼ ਆਉਂਦੀ ਹੈ ਬਈ, ਆ ਰਹੇ ਛਣ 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 ਘੁੰਗਰੂ, ਜਿਹੜੇ ਨਚਾਰ ਹੁੰਦੇ ਆ ਉਹ ਪਾਉਂਦੇ ਹੈਗੇ, ਘੁੰਗਰੂ ਕਹਿ ਲਓ ਜਾਂ ਘੁੰਗਰੂ ਕਹਿ ਲਓ। ਇਹ ਕੀ ਹੈ? ਝਾਂਜਰ ਪੈਰਾਂ 'ਚ ਪਈ ਹੋਈ ਹੈ, ਝਾਂਜਰ ਤੇ ਪੰਜੇਬ। ਝਾਂਜਰ ਥੋੜੀ ਇਹਦੇ 'ਚ ਬੋਰ ਜਿਹੜੇ ਹੈਗੇ ਆ ਇਸ ਤਰੀਕੇ ਦੇ ਲੱਗੇ ਦੇ, ਛਣ ਛਣ ਜ਼ਿਆਦਾ ਕਰਦੀ ਹੈ। ਪੰਜੇਬ ਥੋੜੀ ਹੁੰਦੀ ਹੈ, ਉਹ ਇਸ ਤਰੀਕੇ ਦੀ ਹੁੰਦੀ ਹੈ। ਲਗਭਗ ਤੁਸੀਂ ਥੋੜਾ ਹੀ ਫਰਕ ਹੈਗਾ, ਪਰੰਤੂ ਹੈ। ਪੰਜੇਬ ਜਾਂ ਝਾਂਜਰ ਪੈਰ 'ਚ ਪੈਂਦੀ ਹੈ ਆ ਸਾਰੇ, ਥੋੜੀ ਆ ਇਸ ਤਰੀਕੇ ਦੀ ਹੈ ਤੇ ਪੰਜੇਬ ਹੈ ਜੋ ਇਸ ਤਰੀਕੇ ਦੀ ਹੈ। ਆ ਹੈ ਅੰਗੂਠਾ। ਇਹ ਕੀ ਅੰਗੂਠਾ? ਪੈਰ ਦੇ ਅੰਗੂਠੇ 'ਚ ਪਿਆ ਦਾ, ਹੱਥ ਦੇ ਅੰਗੂਠੇ 'ਚ ਪੈਂਦਾ, ਉਹਨੂੰ ਕੀ ਕਹਿੰਦੇ ਆ? ਆਰਸੀ, ਸ਼ੀਸ਼ਾ ਲੱਗਿਆ ਹੁੰਦਾ ਉਹਦੇ 'ਚ। ਇਹ ਅੰਗੂਠਾ ਹੈ। ਔਰ ਆ ਕੀ ਹੈ? ਬਿਛੂਏ ਜਾਂ ਬਿਛੀਏ, ਬਿਛੂਏ ਕੁਝ ਵੀ ਕਹਿ ਲਓ, ਆ ਪਏ ਹੋਏ।
ਪੈਰਾਂ ਦੀ ਹੋਰ ਉਂਗਲੀਆਂ ਜਿਹੜੇ ਪੈਂਦੇ ਆ, ਇਹ ਥੋੜਾ ਵੱਡਾ ਹੈਗਾ। ਹੱਥ ਦੀਆਂ ਉਂਗਲਾਂ ਦੇ ਗਹਿਣੇ, ਆਹ ਹੈਗਾ ਹੈ ਬਿਰਹ ਗੰਢ, ਠੀਕ ਹੈ ਜੀ, ਲੱਗਿਆ ਦਾ। ਔਰ ਇਹ ਸਾਹ ਲੰਮੀ ਹੈ, ਆਹ ਬਿਰਹ ਗੰਢ ਹੈ। ਔਰ ਇਹ ਕੀ ਹੈ? ਸਾਹ ਲੰਮੀ ਅੱਖਰੀ। ਆ ਦੇਖੋ, ਇਸ ਤਰੀਕੇ ਨਾਲ ਲੰਮੀ ਬਣੀ ਹੋਈ ਹੈ, ਤਾਂ ਸਾਹ ਲੰਮੀ ਕਹਿੰਦੇ ਆ। ਉਂਗਲ 'ਚ ਪੈਣ ਵਾਲੀ ਇਹ ਛੱਲਾ ਪਤਲਾ ਜਿਹਾ ਹੁੰਦਾ ਹੈਗਾ। ਇਹ ਬਾਜੂਬੰਦ ਹੈ ਬਈ, ਇੱਥੇ ਬਾਂਹ ਦੇ ਉੱਤੇ, ਇੱਥੇ ਬਾਂਹ ਉੱਤੇ ਪੈਂਦਾ ਹੈ, ਇੱਥੇ ਬਾਜੂਬੰਦ ਕਈਆਂ ਨੇ ਪਾਇਆ ਹੁੰਦਾ ਹੈ। ਆਹ ਹੈ, ਪੁਰਾਣੀਆਂ ਬੁੜੀਆਂ ਪਾਉਂਦੀਆਂ ਸੀ, ਨਹੀਂ ਤਾਂ ਜਿਹੜੀਆਂ ਆਪਣੇ ਰਾਜਸਥਾਨੀ ਤਾਂ ਅਜੇ ਵੀ ਪਾਉਂਦੀਆਂ ਹੈਗੀਆਂ। ਤੁਹਾਨੂੰ ਲਗਭਗ ਜਿਹੜੇ ਕੀ ਕਹਿੰਦੇ ਆ ਕਿ ਦਿਖ ਜਾਣਗੇ ਤੁਹਾਨੂੰ। ਹੁਣ ਜਿਹੜਾ ਆ ਹੈ ਗਹਿਣੇ ਜਿਹੜੇ ਹੈਗੇ ਆ, ਉਹਨਾਂ ਦੇ ਲਗਭਗ ਸਾਰੇ ਹੈ ਨਾ, ਜਿਹਨੇ ਟੋਟਲੀ ਉਹਨਾਂ ਸਾਰਿਆਂ ਦਾ ਹੀ ਹੈ ਨਾਮ। ਆਪਣੇ ਵੈਸੇ ਵੱਖਰੇ ਤਾਂ ਦਿੱਤੇ ਨਹੀਂ ਹੋਏ, ਤਾਂ ਫੋਟੋ ਤੱਕ ਹੀ ਬਸ ਧਿਆਨ 'ਚ ਰੱਖ ਲਿਓ ਤੁਸੀਂ, ਵੇਖ ਲਿਓ, ਧਿਆਨ 'ਚ ਰਹਿ ਜਾਊਗਾ। ਪੰਜਾਬ 'ਚ ਪ੍ਰੀਖਿਆ ਆਉਂਦੀ ਹੈ, ਉਹਦੇ 'ਚ ਪੁੱਛ ਲਿਆ ਜਾਂਦਾ ਹੈ, ਲਗਭਗ ਸਾਰੇ ਹੀ ਹੈ। ਨੱਕ ਦੇ ਗਹਿਣੇ: ਤੀਲੀ, ਲੌਂਗ, ਮਛਲੀ, ਨੱਥ, ਕੋਕਾ, ਬਲਾਕ, ਮੇਖ, ਬੇਸਰਾ, ਨੁਕਰਾ। ਨੁਕਰਾ ਪੈਂਦਾ ਨੱਕ ਦੇ ਵਿਚਾਲੇ, ਨੱਕ ਦੇ ਵਿਚਾਲੇ ਪੈਂਦਾ ਹੈਗਾ ਔਰ ਐ ਪਾਉਂਦੇ ਐ ਕਰਕੇ, ਐ ਪਿਆ ਹੁੰਦਾ ਨੁਕਰਾ ਹੈ ਜਿਹੜਾ ਨੱਕ ਦੇ ਵਿਚਾਲੇ। ਸੀਖ, ਕੀਲ, ਮੋਗੀ, ਮੋਰਨੀ, ਫੁੱਲੀ, ਝੂਲਣਾ, ਲਾਕਮ, ਛੱਲੀ, ਬੋਰ, ਕੋਲੂ, ਗੁੰਡੀ। ਇਹ ਜੋ ਹੈ ਨੱਕ 'ਚ ਪੈਣ ਵਾਲੇ ਗਹਿਣੇ ਹੈ। ਅਗਲੇ ਸਿਰ ਵਾਲੇ ਗਹਿਣੇ ਜਿਹੜੇ ਸਿਰ ਤੇ ਪੈਂਦੇ ਆ, ਸਿਰ ਦੇ ਆਸੇ-ਪਾਸੇ, ਸਿਰ ਤੇ, ਸਿਰ ਦੇ ਗਹਿਣੇ: ਪਾਸਾ, ਸਮੋਸਾ, ਜੁੱਟੂ, ਬੋਦਾ, ਮੋਸਨੀ, ਤਵੀਜ, ਸਰਵਟ, ਸਰਪੇਸ ਜਾਂ ਸਰਪੇਚ, ਜੀਗਾ, ਲੂਲਾ, ਸੱਗੀ ਫੁੱਲ, ਚੌਕ, ਚੰਦ, ਬੋਰਲਾ, ਬਘਿਆੜੀ, ਸਿੰਗਾਰ ਪੱਟੀ, ਟਿੱਕਾ, ਕਲਿੱਪ, ਝੂਮਰ, ਝੂਮਰ ਸੂਈ ਔਰ ਇਸ ਤਰੀਕੇ ਦਾ ਝੂਮਰ, ਗੁੱਤ ਨਾਲ ਛੱਬਾ ਬੰਨਣਾ, ਗੁੱਤ ਨਾਲ ਛੱਬਾ ਬੰਨਦੇ ਆ। ਔਰ ਤੁਸੀਂ ਦੇਖਿਆ ਹੋਵੇਗਾ ਵੱਡੀ ਗੁੱਤ ਹੁੰਦੀ ਹੈ, ਜਾਗੋ ਕੱਢਦੀਆਂ ਕੁੜੀਆਂ ਤੇ ਉਹ ਕੀ ਕਰਦੀਆਂ, ਗੁੱਤ ਦੇ ਉੱਤੇ ਕੀ ਕਰਦੇ ਆ? ਹਾਂ, ਛੱਬਾ ਬੰਨ ਲੈਂਦੇ ਆ, ਉਸ ਨਾਲ ਜ਼ਿਆਦਾ ਸੋਹਣਾ ਲੱਗਦਾ। ਠੁੱਠੀਆਂ, ਕੋਡਾ, ਤਵੀਤੜੀਆ, ਦੌਣੀ, ਫੁੱਲ ਚਿੜੀਆਂ, ਮੌਲੀ, ਸਿਰਮਾਂਗ, ਕਸਕਾ, ਟਿੱਕਾ, ਬੰਨਾ, ਚੋਟੀ ਫੁੱਲ, ਧੋਲੀ, ਸਿਰਬੰਗਾ, ਮੋਤੀਚੂਰ, ਗੁਨੋਗੋਨ, ਚੱਕ, ਬਿਦਲੂ, ਟਿਕਲੂ, ਕੰਘੀ।
ਇਹ ਹੈ ਕੰਨਾਂ ਦੇ ਗਹਿਣੇ। ਕਾਂਟੇ, ਬੁੰਦੇ, ਲੋਟਣ ਜਾਂ ਲੋਟਨ, ਪੀਪਲ ਪੱਤੀਆਂ, ਤੁੰਗਲ, ਸੋਨ ਚਿੜੀਆਂ, ਬੂਜਲੀਆਂ, ਟੋਪਸ, ਕੋਕਰੂ, ਝੁਮਕੇ, ਡੰਡਲੀਆਂ, ਡੰਡੀਆਂ, ਰੇਲਾਂ, ਕੋਕਲੇ, ਮਾਮੇ ਮੁਰਕੀਆਂ, ਲੋਟਣ, ਢੇਡੂ, ਵਾਲੀਆਂ, ਪੱਟੇ, ਮੋਰਨੀ, ਹਿਰਨ, ਚੰਦਾਨੀ, ਖੀਲਾਂ, ਟੁਕਮਾ, ਜਲੀਲ। ਜਲੀਲ ਜਿਹੜਾ ਨਾ ਉਹ ਪਾਇਆ ਜਾਂਦਾ ਇਸ ਕਾਰਨ ਕੰਨਾਂ ਦੇ ਵਿੱਚ ਤਾਂ ਕਿ ਮਾਨਸਿਕ ਸੰਤੁਲਨ ਹੈ ਨਾ ਉਹ ਸਹੀ ਹੋ ਜਾਂਦਾ ਹੈ। ਜੇ ਕਿਸੇ ਦੇ ਮਾਨਸਿਕ ਅਸੰਤੁਲਨ ਹੈਗਾ ਤੇ ਉਸ ਦੇ ਕੀ ਕਹਿੰਦੇ ਆ ਪਾਇਆ ਜਾਂਦਾ ਸੀਗਾ ਜਲੀਲ ਕੰਨਾਂ ਦੇ ਵਿੱਚ, ਮਾਨਸਿਕ ਸੰਤੁਲਨ ਹੈ ਉਹ ਬਣਿਆ ਰਹਿੰਦਾ, ਡਿਪਰੈਸ਼ਨ ਦਾ ਸ਼ਿਕਾਰ ਹੈ, ਤਣਾਅ ਬਹੁਤ ਜ਼ਿਆਦਾ ਤਾਂ ਦੂਰ ਹੋ ਜਾਇਆ ਕਰਦਾ ਸੀਗਾ ਤੇ ਪਾਇਆ ਕਰਦੇ ਸੀ। ਟਾਂਟਕ, ਕੰਟਾਲਾ, ਬੋਰ, ਕਰਨਫੁੱਲ, ਕੰਤਲਾ, ਖਲੀਲ, ਜੱਟਲ, ਫੁੰਮਣੀ, ਫੀਡ ਪਤੰਗ, ਮੋਰਗਵਾਰ, ਸਕੰਦਰੀ, ਜੋਲੀ, ਕੰਤਾਲੇ, ਸਿੰਦੂਰੇ, ਕੁੰਡਲ, ਦੋਹਰੀ ਛਲ, ਮਹਾਰੇ, ਲੋਲਕ। ਗਰਦਨ ਦੇ ਗਹਿਣੇ। ਗਰਦਨ ਦੇ ਵਿੱਚ ਤੰਦੀਰਾ, ਹੱਸ, ਹਸਕੰਠੀ, ਗੁਲਬੰਦ, ਮਟਰਮਾਲਾ, ਗਾਨੀ, ਹਾਰ, ਮੂੰਗੀਆਂ ਵਾਲੀ ਮਾਲਾ। ਗਰਦਨ ਤੋਂ ਹਿੱਕ ਤੱਕ ਜਿਹੜੇ ਇੱਥੇ ਆਣ, ਸਿੰਘ ਤਵੀਤ, ਇਨਾਮ, ਬੁਗਤੀਆ, ਰਾਣੀ ਹਾਰ, ਹੌਲ ਦਿਲੀ, ਲੋਕਟ, ਪੈਂਡਲ, ਢੋਲਣੇ, ਤਵੀਤ, ਜੰਜੀਰੀ, ਤਗਾ, ਹਮੇਲ, ਚੰਪਾਕਲੀ, ਚੌਂਕੀ, ਚੁਟਾਲਾ, ਨੌਰਤਨਾ ਸੈੱਟ, ਚੰਦਨ ਸੈਨੀ ਹਾਰ, ਪਿਉਣਾ, ਨਾਮੀਆਂ, ਮੱਖੀ, ਦਾਖਾਂ, ਮੋਹਰਾਂ, ਸੌਂਕਣ ਮੋਹਰਾਂ, ਜੁਗਨੀ, ਤਖਤੀ, ਸਿਲਵੱਟਾ, ਨੁਹਾਰ, ਡਿੱਗੀਆਂ, ਪਾਨ, ਸੂਰਜ, ਹੈਂਕਲ। ਔਰ ਅੱਗੇ ਹੈ ਹੱਥਾਂ ਅਤੇ ਗੁੱਟ ਦੇ ਗਹਿਣੇ। ਗੋਖੜੂ, ਲੱਛੇ, ਘੜੀ, ਚੂੜੀ, ਬਾਂਕਾ, ਕੰਗਣ, ਪਰੀਬੰਦ, ਪਹੁੰਚੀ ਜਾਂ ਪਹੁੰਚੀ, ਗਜ਼ਰਾ, ਸਿੰਘਾੜੇ, ਬਾਜੂਬੰਦ, ਰਤਨ ਚੋਕ, ਟੋਕੇ, ਸੰਘੀਆਂ, ਬੰਦੀ, ਬੰਨ, ਲੱਛੀ ਟਾਂਡਾ, ਕੰਗਣੀ, ਬਾਜੂ ਪੱਟੀ, ਸੂਤਰਾ, ਸੂਤਰਾ, ਸੂਤਕਾ, ਕਾਬਤੀ, ਬਰਦਾਨਾ। ਹੁਣ ਹੱਥਾਂ ਦੀਆਂ ਉਂਗਲਾਂ ਦੇ ਗਹਿਣੇ। ਮੁੰਦਰੀਆਂ, ਛੱਲੇ, ਆਰਸੀ, ਹੱਥ ਫੁੱਲ, ਛਾਪਾਂ, ਅੰਗੂਠੀਆਂ, ਕਲਚੜੀਆਂ, ਪੰਜ ਅੰਗਲਾ, ਰਤਨ ਚੋਕ, ਦਸਤਬੰਦ, ਖਾਰੀ, ਸ਼ਾਹ ਆਲਮੀ, ਲੋਗੜੀ, ਚੀਰ ਛੱਲਾ, ਲੰਡੇ, ਬਘਿਆੜ, ਪੰਜਰਾਲੀ, ਸੰਘਾੜੇ।
ਪੈਰਾਂ ਦੇ ਗਹਿਣੇ, ਇਸ ਵਿੱਚ ਜੰਜੀਰੀਆਂ, ਪਟੜੀਆਂ, ਗੁਸਲ ਪੱਟੀ, ਸਕੁੰਤਲਾ ਚੈਨ, ਪੰਜੇਬਾਂ, ਬਾਂਕਾਂ, ਝਾਂਜਰਾਂ, ਕੁੰਡਲੀਦਾਰ ਤੌੜੇ, ਖਲਖਲ, ਕੜੀਆਂ, ਛਿੰਝਾਂ, ਸਕੁੰਤਲਾ ਚੈਨ, ਮਹਿੰਦੀ, ਪਟੜੀਆਂ, ਚੁਟਕੀ, ਕੜੇ, ਲੱਛੇ, ਛੱਲੇ। ਪੈਰਾਂ ਦੀਆਂ ਉਂਗਲਾਂ ਦੇ ਗੂਠੜੇ, ਬਿਛੀਏ, ਬਿਛੂਏ, ਛਲੀਆਂ, ਛੱਲੇ, ਮੁੰਦੀ। ਮਰਦਾਂ ਦੇ ਗਹਿਣੇ ਕੜਾ, ਕੈਂਠਾਂ, ਵਾਲੇ, ਮੁੰਦਰਾਂ, ਨੱਤੀਆਂ, ਪੌਂਚੀ। ਬੱਚਿਆਂ ਦੇ ਗਹਿਣੇ ਪੌਂਟੇ, ਸੰਗਲੇ, ਕੰਗਣ। ਇਹ ਸਾਰੇ ਕੀ ਹੈ ਕਿ ਗਹਿਣੇ ਹੈ। ਔਰ ਔਰਤਾਂ ਦੇ ਬਾਜੂ ਦੇ ਗਹਿਣੇ, ਬਾਜੂਬੰਦ, ਨੌਰਤਨ, ਅਨੰਤ, ਪਵੱਟਾ, ਅੰਗਦ। ਦੰਦਾਂ ਦੇ ਗਹਿਣੇ ਮੇਖਾਂ, ਕਈ ਮੇਖਾਂ ਜਿਹੀਆਂ ਫਿੱਟ ਕਰਾਉਂਦੇ ਸੀ ਨਾ ਸੋਨੇ ਦੀਆਂ, ਦੇਖੀਆਂ ਹੋਣੀਆਂ, ਰੇਖਾਂ, ਦੰਦੋੜ, ਸੰਖਲੀ, ਟਿਕੜੀ। ਲੱਕ ਦੇ ਗਹਿਣੇ ਕਰਦਨੀ, ਤੜਾਗੀ, ਬਟੂਆ। ਜੁੱਤੀ, ਜੁੱਤੀ ਕੀ ਹੈ? ਤੌੜੀ ਦੀ ਜੁੱਤੀ ਹੁੰਦੀ ਹੈ, ਦੁਖਲੀ ਹੁੰਦੀ ਹੈ, ਨਰੀ ਦੀ ਹੁੰਦੀ ਹੈ, ਮੁੰਨੀ ਵਾਲੀ ਹੁੰਦੀ ਹੈ, ਘੋਨੀ ਹੁੰਦੀ ਹੈ, ਅੱਗੋਂ ਘੋਨੀ ਹੁੰਦੀ ਹੈ, ਕਈ ਉਹ ਕੁੰਡੀ ਵਾਲੀ ਹੁੰਦੀ ਹੈ, ਤਿੱਲੇਦਾਰ ਹੁੰਦੀ ਹੈ, ਕੜਵੀਂ ਜੁੱਤੀ। ਔਰ ਬੱਚਿਆਂ ਲਈ ਮੋਜੇ, ਯਾਨੀ ਕਿ ਨਿੱਕੀ ਜੁੱਤੀ, ਬੱਚਿਆਂ ਲਈ ਮੋਜੇ, ਨਿੱਕੀ ਜੁੱਤੀ। ਮਰਦਾਂ ਦੇ ਸਿਰ ਦੇ ਗਹਿਣੇ ਸਰਪੇਚ, ਕਲਗੀ, ਮੁਕਟ, ਤੁਰਰਾ। ਔਰ ਕੰਨਾਂ ਦੇ ਬਾਲੇ, ਕੰਨਾਂ ਦੇ ਕਿਹੜੇ ਹੈ? ਬਾਲੇ ਤੇ ਮੁਰਕੀਆਂ। ਇਹ ਜੋ ਹੈ ਆਪਣੇ ਅੱਜ ਦਾ ਆਪਾਂ ਸੱਭਿਆਚਾਰ ਦੇ ਪਛਾਣ ਚਿੰਨ੍ਹ ਸੀ ਨਾ ਜਿਹੜੇ, ਉਹ ਕਰਵਾਏ ਗਏ।